ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਦੇ ਹਦਾਇਤਾਂ ਅਨੁਸਾਰ ਪੀਐਸ ਮਜੀਠਾ ਰੋਡ ਨੇ ਇੱਕ ਮੁਕੱਦਮਾ ਦਰਜ ਕੀਤਾ ਹੈ, ਐਫਆਈਆਰ ਨੰਬਰ 126, ਜਿਹੜੀ 4/12/2024 ਅੰਡਰ ਸੈਕਸ਼ਨ 307 ਬੀਐਨਐਸ, 2554 59 ਆਰਮਜ਼ ਐਕਟ ਦਰਜ ਕੀਤੀ ਹੈ। ਇਹਦੇ 'ਚ ਇੱਕ ਅਕਿਊਜ਼ਡ ਅਰੈਸਟ ਕੀਤਾ ਹੈ, ਜਿਹਦਾ ਨਾਮ ਹੈ ਅਮਰਦੀਪ ਸਿੰਘ ਅਲਾਇਸ ਨੰਨੂ। ਇਹ ਰਹਿਣ ਵਾਲਾ ਹੈਗਾ ਸੁਲਤਾਨਵਿੰਡ ਰੋਡ ਦਾ ਅੰਮ੍ਰਿਤਸਰ ਦਾ, ਤੇ 38 ਇਅਰਸ ਇਹਦੀ ਏਜ ਹੈ ਤੇ 12ਵੀਂ ਪਾਸ ਹੈ। ਤੇ ਇਹਨੇ ਇੱਕ ਦੁਕਾਨ ਤੇ ਜਾ ਕੇ ਪਿਸਟਲ ਦੀ ਨੋਕ ਤੇ ਜਾ ਕੇ ਸਨੈਚਿੰਗ ਕੀਤੀ ਸੀ। ਤੇ ਉਹ ਦੁਕਾਨ ਹੈਗੀ ਹੈ ਗੋਪਾਲ ਨਗਰ ਵਿੱਚ ਹੈਗੀ ਹੈ, ਅਰੁਣ ਕਲਾਥ ਹਾਊਸ ਹੈ ਤੇ ਆਪਣਾ ਲੇਡੀਜ਼ ਦੇ ਸੂਟਾਂ ਦੀ ਦੁਕਾਨ ਹੈਗੀ ਹੈ। ਤੇ ਇਹਦੇ 'ਚ ਇਹਨੇ ਜਾ ਕੇ ਪਿਸਟਲ ਦੀ ਨੋਕ ਤੇ ਜਿਵੇਂ ਸਨੈਚਿੰਗ ਕੀਤੀ, ਤੇ ਜਿਹੜਾ ਵਿਸ਼ਾਲ ਉੱਪਲ ਹੈ, ਰੈਜ਼ੀਡੈਂਟ ਹੈਗਾ ਗੋਪਾਲ ਨਗਰ ਦਾ ਹੀ, ਉਹਨੇ ਇਤਲਾਹ ਦਿੱਤੀ ਥਾਣੇ, ਤੇ ਪੁਲਿਸ ਨੇ ਬੜਾ ਸਵਿਫਟਲੀ ਇਹਨੂੰ ਜਾ ਕੇ ਮਤਲਬ ਰਿਐਕਟ ਕੀਤਾ, ਰਿਐਕਟ ਅਪਨ ਕੀਤਾ ਤੇ ਇਹਨੂੰ ਅੱਧੇ ਪੌਣੇ ਘੰਟੇ ਦੇ ਵਿੱਚ ਵਿੱਚ ਹੀ ਜਾ ਕੇ ਫੜ ਲਿਆ। ਤੇ ਇਹਦੇ ਤੋਂ ਰਿਕਵਰੀ ਹੋਈ ਹੈ ਇੱਕ ਜਿਹੜਾ ਸਨੈਚ ਕੀਤਾ ਸੀ ਪਰਸ, ਆਧਾਰ ਕਾਰਡ, 1000 ਰੁਪਏ ਕੈਸ਼ ਦੀ, ਤੇ ਉਸ ਤੋਂ ਬਾਅਦ ਜਿਹੜਾ TOY Pi'sਟਲ ਦਿਖਾਇਆ ਸੀ ਆਪਣਾ ਸਨੈਚਿੰਗ ਦੌਰਾਨ ਉਹਦੀ, ਤੇ ਇੱਕ ਸਪਲੈਂਡਰ ਮੋਟਰਸਾਈਕਲ ਦੀ। ਤੇ ਜਦੋਂ ਇਹਦੀ ਪੁੱਛਗਿੱਛ ਕੀਤੀ, ਉਹਦੇ ਤੋਂ ਇੱਕ ਪਤਾ ਚੱਲਿਆ ਕਿ ਐਫਆਈਆਰ ਨੰਬਰ 273 ਪੀਐਸ ਸਦਰ ਮਿਤੀ 3/12/2024 ਨੂੰ ਇਹਨੇ ਇੱਕ ਆਈਸਕ੍ਰੀਮ ਦੀ ਰੇਹੜੀ ਤੋਂ ਵੀ ਸਨੈਚਿੰਗ ਕੀਤੀ ਸੀ। ਉਹਦੇ ਤਹਿਤ ਅੰਡਰ ਸੈਕਸ਼ਨ 304, 3, 5, 2554 59 ਆਰਮਜ਼ ਐਕਟ ਵੀ ਪੀਐਸ ਸਦਰ ਮੁਕੱਦਮਾ ਦਰਜ ਹੋਇਆ ਸੀਗਾ। ਤੇ ਹੁਣ ਅਸੀਂ, ਤੇ ਇਹਦੇ ਤੇ ਪਹਿਲਾਂ ਵੀ ਕੇਸ ਹੈਗੇ ਆ, ਅੱਠ ਮੁਕੱਦਮੇ ਹੈਗੇ ਆ ਵੱਖ-ਵੱਖ ਥਾਣਿਆਂ ਦੇ। ਦੋ ਮੁਕੱਦਮੇ ਹੈਗੇ ਆ ਸਿਵਲ ਲਾਈਨ ਥਾਣੇ ਦੇ ਤੇ ਤਿੰਨ ਮੁਕੱਦਮੇ ਹੈਗੇ ਆ ਥਾਣਾ ਮਕਬੂਲਪੁਰਾ ਦੇ ਤੇ ਦੋ ਹੈਗੇ ਮੋਹਕਮਪੁਰਾ ਦੇ ਤੇ ਇੱਕ ਮਜੀਠਾ ਰੋਡ ਦਾ। ਇਹਦੇ ਤੇ ਵੱਖਰੀ ਵੱਖਰੀ ਧਾਰਾਵਾਂ 379 ਬੀ ਤੇ 61 185 ਐਨਡੀਪੀਐਸ ਐਕਟ ਵਗੈਰਾ ਦੇ ਸਾਰਿਆਂ ਦੇ ਇਹਦੇ ਤੇ ਆਲਰੇਡੀ ਮੁਕੱਦਮੇ ਚੱਲ ਰਹੇ।
ਸਰ, ਕੋਈ
Thank you. ਨਹੀਂ, ਉਹ ਅਸੀਂ ਹਾਲੇ ਇਹਦਾ ਰਿਮਾਂਡ ਲੈ ਲਿਆ ਹੈ, ਹਾਲੇ ਅਸੀਂ ਇਹਦੀ ਪੁੱਛਗਿੱਛ ਕਰ ਰਹੇ ਹਾਂ, ਪਰ ਫਿਲਹਾਲ ਜੋ ਸਾਨੂੰ ਪਤਾ ਚੱਲਿਆ, ਇਹ ਇਕੱਲਾ ਲੋਨ ਵੁਲਫ ਹੀ।
ਸਰ, ਪਰਿਵਾਰ ਦੇ ਬੈਕਗ੍ਰਾਉਂਡ?
ਇਹ ਲੇਬਰ ਦਿਹਾੜੀਦਾਰ ਨੇ ਜੀ।
ਸਰ, ਜਿਹੜਾ ਮੋਟਰਸਾਈਕਲ ਆ, ਉਹ ਚੋਰੀ ਦਾ ਸੀ?
ਉਹ ਅਸੀਂ ਆਰਟੀਓ ਆਫਿਸ ਤੋਂ ਵੈਰੀਫਾਈ ਕਰ ਰਹੇ ਹਾਂ, ਉਹ ਆਰਸੀ ਵਗੈਰਾ ਦੇ ਅਸੀਂ ਵੈਰੀਫਾਈ ਕਰ ਰਹੇ ਹਾਂ।